ਤੁਸੀਂ ਰਵਿੰਦਰ ਕੌਰ ਵੇਖੀ ਕੀ ਮਾਮਲਾ ਹੈ ਕਿ ਤੁਸੀਂ ਧਰਨਾ ਲਗਾਇਆ ਹੋਇਆ ਸਾਡੇ ਪਿੰਡ ਦੀ ਫੈਕਟਰੀ ਲੱਗ ਰਹੀ ਆ ਅਸੀਂ 2 ਸਾਲ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਇਹ ਫੈਕਟਰੀ ਦੇ ਵਿੱਚ ਇੰਨਾ ਗੰਧਮੰਦ ਆਉਣਾ ਸਾਡੇ ਪਿੰਡ ਲਈ ਸਾਡੇ ਬੱਚਿਆਂ ਲਈ ਆਉਣ ਲਈਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਬਹੁਤ ਘਾਤਕ ਆ ਇਹ ਕਿਉਂਕਿ ਇੱਥੇ ਸਾਰਾ ਗੰਧਮੰਦ ਸਾਹ ਲੈਣਾ ਔਖਾ ਸਾਡਾ ਪਾਣੀ ਖਰਾਬ ਹੋ ਜਾਣਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਸ ਕਰਕੇ ਅਸੀਂ 2 ਸਾਲ ਹੋ ਗਏ ਕਦੇ ਹਾਈਵੇ ਤੇ ਅਸੀਂ ਜਾ ਕੇ ਧਰਨਾ ਲਾਉਨੇ ਆ ਕਦੇ ਕੁਛ ਕਰਦੇ ਆ ਸਾਡਾ ਕੋਈ ਸਾਰ ਨਹੀਂ ਲੈ ਰਿਹਾ ਨਾ ਪ੍ਰਸ਼ਾਸਨ ਸਾਰ ਲੈ ਰਿਹਾ ਨਾ ਕੋਈ ਸਾਡੀ ਸਰਕਾਰ ਸੁਣ ਰਹੀ ਆ ਇਸ ਕਰਕੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਹੁਣ ਜਿਵੇਂ ਤੂੰ ਦੱਸਿਆ ਕਿ ਹਾਈਵੇ ਧਰਨੇ ਲਗਾਏ ਨਹੀਂ ਤੁਹਾਡੀ ਮੰਗ ਪੂਰੀ ਨਹੀਂ ਨਹੀਂ ਜੀ ਨਹੀਂ ਬਹੁਤ ਸਾਰੇ ਫੈਕਟਰੀ ਬਿਲਕੁਲ ਸਾਹਮਣੇ ਧਰਨਾ ਲਗਾ ਰਹੇ ਆ ਕਿ ਹੁਣ ਤੁਹਾਡੀ ਮੰਗ ਪੂਰੀ ਹੋ ਸਕਦੀ ਆ ਅਸੀਂ ਲਾ ਕੇ ਰੱਖਣਾ ਧਰਨਾ ਉਹਨਾਂ ਚਿਰ ਜਿੰਨਾ ਚਿਰ ਸਾਡੀਆਂ ਨਹੀਂ ਮੰਗਾ ਮੰਨਦੇ ਨਹੀਂ ਹੈਗੇ ਅਸੀਂ ਲਾ ਕੇ ਰੱਖਾਂਗੇ ਧਰਨਾ ਇੱਕ ਹੋਰ ਸਵਾਲ ਜਿਵੇਂ ਲੋਕ ਸਭਾ ਚੋਣਾਂ ਨੇ ਹਾਂਜੀ ਇਹ ਪਾਰਟੀ ਵੋਟਾਂ ਮੰਗਣ ਆਉਂਦੇ ਨੇ ਉਹਨਾਂ ਸੇ ਤੁਸੀਂ ਕੀ ਕਰੋਗੇ ਅਸੀਂ ਵੋਟ ਨਹੀਂ ਪਾਉਣੀ ਹੈਗੀ ਕਿਸੇ ਨੂੰ ਵੀ ਨਾ ਸਾਡੇ ਵੰਡੇ ਸੀ ਕੋਈ ਬਟਨ ਵੀ ਨਹੀਂ ਦੇਣਾ ਹੈਗਾ ਜੀ ਹਾਂ ਅਸੀਂ ਵੋਟਾਂ ਦਵਾਂਗੇ ਅਸੀਂ ਬੂਥ ਨਹੀਂ ਲੱਗਣ ਦੇਣਾ ਹੈਗਾ ਅਸੀਂ ਆਪਾਂ ਹੱਡ ਦੇ ਵਿੱਚ ਲੱਗਾਇਆ ਹੋਇਆ ਇਹਦੇ ਬਾਰੇ ਕੀ ਕਹਿਣਾ ਇਹ ਜੀ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਧਰਨਾ ਲਾ ਚੁੱਕੇ ਹਾਂ ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕਰੀ ਹੁਣ ਅਸੀਂ ਇਸ ਕਰਕੇ ਫੈਕਟਰੀ ਦੇ ਅੱਗੇ ਮੇਨ ਗੇਟ ਤੇ ਹੀ ਪੱਕਾ ਧਰਨਾ ਲਗਾ ਦਿੱਤਾ 4 ਤਰੀਕ ਤੋਂ ਜਿਵੇਂ ਕਿ ਪਹਿਲਾਂ ਵੀ ਤੁਸੀਂ ਧਰਨਾ ਲਗਾ ਚੁੱਕੇ ਹੋ ਤੁਸੀਂ ਕਹਿੰਦੇ ਕੋਈ ਸਾਡੀ ਸੁਣਦਾ ਨਹੀਂ ਹੈਗਾ ਹੁਣ ਤੁਹਾਨੂੰ ਕਿਵੇਂ ਲੱਗਦਾ ਕਿ ਜੇ ਫੈਕਟਰੀ ਦੇ ਸਾਹਮਣੇ ਲਾਇਆ ਧਰਨਾ ਉਹਨੂੰ ਕਿਵੇਂ ਸੁਣੀ ਜਾਊਗੀ ਸੁਣੀ ਜਾਊਗੀ ਜੀ ਕੋਈ ਗੱਲੀ ਹੌਲੀ-ਹੌਲੀ ਕਰਦੇ ਤਾਂ ਉਹਨਾਂ ਵੋਟਾਂ ਵੀ ਅੱਗੇ ਵੋਟਾਂ ਆ ਰਹੀਆਂ ਨੇ ਜੀ ਅਸੀਂ ਹੋਰ ਵੀ ਕਈ ਵਿਚਾਰਾ ਕਰ ਰਹੇ ਹਾਂ ਅਸੀਂ ਹੱਦ ਵਾਲੇ ਸਾਰੇ ਪਿੰਡਾਂ ਵਿੱਚ ਜਿਵੇਂ 10-12 ਪਿੰਡ ਨੇ ਹੋ ਸਕਦਾ ਅਸੀਂ ਲਗਭਗ ਵੋਟਾਂ ਦਾ ਬਾਈਕਾਟ ਕਰ ਦਈਏ ਵੀ ਅਸੀਂ ਇਹਨੂੰ ਵੋਟ ਪਾਉਣੀ ਹੀ ਨਹੀਂ ਪਰ ਜੇ ਤਾਂ ਸੁਣੂਗੀ ਸਰਕਾਰ ਇਹ ਮੈਂ ਉਹ ਕੁਝ ਜੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਕੋਈ ਤੁਹਾਡੇ ਕੋਲ ਰਾਜ ਨਹੀਂ ਲੀਡਰ ਆਉਂਦੇ ਨੇ ਨੇਤਾ ਆਉਂਦੇ ਨੇ ਹਾਂਜੀ ਤਾਂ ਕੀ ਤੁਸੀਂ ਕੋਈ ਕਿਸੇ ਦਾ ਕੋਈ ਤੁਹਾਡਾ ਕਹਿ ਕੇ ਜਾਂਦਾ ਵੀ ਤੁਹਾਡੀ ਫੈਕਟਰੀ ਬੰਦ ਕਰਾਵਾਂਗੇ ਜਾਂ ਸੱਤਾਧਾਰੀ ਪਾਰਟੀ ਕੋ ਕਹਿੰਦੀ ਹੋ ਨੀ ਸਾਡੇ ਕੋਲ ਆਉਂਦੇ ਨਹੀਂ ਜੀ ਇੱਕ ਦੋ ਇੱਕ ਦੋ ਪਾਰਟੀਆਂ ਦੇ ਨਹੀਂ ਡਰਾਏ ਨੇ ਅਸੀਂ ਪਰ ਉਹਨਾਂ ਨੂੰ ਯਾਨੀ ਸਟੇਜ ਤੇ ਨਹੀਂ ਬੋਲਣ ਦਿੰਦੇ ਜੀ ਅਸੀਂ ਆਪਣੇ ਨੂੰ ਕਹਿੰਦੇ ਹਾਂ ਸਾਡੇ ਵਿੱਚ ਬੈਠ ਕੇ ਵਿਚਾਰ ਦਿਓ ਤੁਸੀਂ ਜਿਹੜਾ ਸਾਨੂੰ ਜੇ ਮੰਨ ਲਓ ਅਸੀਂ ਵੋਟਾਂ ਪਾਵਾਂਗੇ ਮੰਨ ਲਓ ਇਹੋ ਜੀ ਗੱਲ ਹੈ ਜਿਹੜਾ ਸਾਨੂੰ ਲੱਗਿਆ ਵੀ ਸਾਡਾ ਕੰਮ ਕੋਈ ਕਰਵਾ ਸਕਦਾ ਸਾਡੇ ਸਹੀ ਗੱਲ ਕਰਦਾ ਅਸੀਂ ਪਾਵੀ ਦਵਾਂਗੇ ਨਹੀਂ ਪੱਕਾ ਬਾਈਕਾਟ ਹੋਊਗਾ ਜੀ ਸਾਰਿਆਂ ਦਾ ਇਹਨਾਂ ਦੇ ਤਰਨ ਲਗਾਇਆ ਹੋਇਆ ਹੈ ਕਿ ਕੋਈ ਤੁਹਾਡੇ ਤਰਨ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੋਈ ਜੀ ਕੁਝ ਹੋ ਰਿਹਾ ਸਾਜ਼ਿਸ਼ ਹੋ ਰਹੀ ਹੈ ਕੁਝ ਵੀ ਇਹ ਤੱਕ ਤਾਂ ਕੋਈ ਐਡੀ ਗੱਲ ਨਹੀਂ ਕੋਈ ਹੋਈ ਜੀ ਮੰਨ ਲਓ ਅਸੀਂ ਨਹੀਂ ਪਤਾ ਲੱਗਿਆ ਮੰਨ ਲਓ ਸਾਡੇ ਆਪਸ ਤਰਕਾਂ ਸੀ ਪੂਰਾ ਜੇ ਕੋਈ ਗਲਤ ਗੱਲ ਹੋ ਜਾਂਦੀ ਹੈ ਅਸੀਂ ਉਹਦਾ ਜਦੇ ਧਿਆਨ ਕਰਦੇ ਹਾਂ ਕੀ ਨਾਮ ਹੈ ਤੁਹਾਡਾ ਜੀ ਮੈਂ ਸੰਤੋਖ ਸਿੰਘ ਨਾਗਰਾ ਕਿਸਾਨ ਨਿਯੋਜਕਾ ਸਿਕਮੇ ਪੰਜਾਬ ਜਿਲ੍ਹਾ ਪ੍ਰਸ਼ਾਸਨ ਲੁਧਿਆਣਾ ਮੈਂ ਕਹਿੰਦੇ ਲੱਜੇ ਤਰਨਾ ਲਗਾਇਆ ਹੋਇਆ ਪਿੰਡ ਮੁਸ਼ਕਾਬਾ ਦੇ ਵਿੱਚ ਕੀ ਕਹਿਣਾ ਚਾਹੁੰਦੇ ਜਿਹਦੇ ਵਿੱਚ ਤਾਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੀਆਂ ਫੈਕਟਰੀਆਂ ਪੰਜਾਬ ਦੇ ਵਿੱਚ ਤਕਰੀਬਨ ਸੁਣ ਦੇ ਵਿੱਚ ਆਉਂਦਾ ਵੀ 40-41 ਫੈਕਟਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਲੱਗ ਰਹੀਆਂ ਨੇ ਇਹ ਜਿਹਦਾ ਨਾਮ ਅਸੀਂ ਦਿੱਤਾ ਕੈਂਸਰ ਫੈਕਟਰੀ ਜਿੱਥੇ ਵੀ ਇਹ ਲੱਗਣੀ ਸ਼ੁਰੂ ਹੋ ਗਈ ਔਰ ਜਿਹੜੀ ਵੀ ਫੈਕਟਰੀ ਨੇ ਵਰਕ ਕਰਨਾ ਸ਼ੁਰੂ ਕਰ ਦਿੱਤਾ ਜਿਵੇਂ ਹੰਦਰਾਲੀ ਰਾਜਪੂਤਾਂ ਦੇ ਵਿੱਚ 2 ਸਾਲ ਪਹਿਲਾਂ ਉਹਦਾ ਸ਼ੁਰੂ ਕੰਮ ਹੋਇਆ 2 ਸਾਲ ਨੂੰ तकरीबन ਬਰਖ ਕਰਦੀਨ ਹੋ ਗਏ ਜਦੋਂ ਹੌਲੀ ਹੌਲੀ ਪਿੰਡ ਦੇ ਵਿੱਚ ਉਹਦਾ ਅਫੈਕਟ ਪੈਣਾ ਸ਼ੁਰੂ ਹੋਇਆ ਉਹਨੇ ਨਿਸ਼ਾਨ ਕਰਨਾ ਸ਼ੁਰੂ ਕਰ ਦਿੱਤਾ ਅੱਜ ਦਿਨ ਜਾ ਕੇ ਦੇਖ ਲਓ ਉਹ ਫੈਕਟਰੀ ਦੇ ਮੂਹਰੇ ਵੀ ਧਰਨਾ ਲੱਗੇ ਆਇਆ ਦੋ ਦਿਨ ਹੋ ਗਏ ਸਾਰਾ ਇਲਾਕਾ ਉੱਥੇ ਇਕੱਠਾ ਹੋ ਚੁੱਕਿਆ ਉਸ ਕਰਕੇ ਜਿਹੜੀ ਇਹ ਫੈਕਟਰੀ ਹੈ ਪਿੰਡ ਮੁਸ਼ਕਾ ਦੇ ਵਿੱਚ ਲੱਗ ਰਹੀ ਹੈ ਇਹ ਵੀ ਅਸੀਂ ਭਰਾ ਨੂੰ ਬਹੁਤ ਬੇਨਤੀਆਂ ਕਰਦੇ ਆਂ ਕਈ ਦਿਨਾਂ ਤੋਂ ਇੱਥੇ ਧਰਨਾ ਲੱਗਿਆ ਪਹਿਲਾਂ ਇਹਨਾਂ ਨੇ ਥੋੜਾ ਜਿਹਾ ਹਾਈਵੇ ਦੀ ਵੀ ਲਾਇਆ ਸੀਗਾ ਤੇ ਉਹਨਾਂ ਕੋਈ ਪ੍ਰੋਬਲਮ ਕਰਕੇ ਉੱਥੋਂ ਇਹਨਾਂ ਨੇ ਝੁਕ ਲਿਆ ਪਰ ਹੁਣ ਅਸੀਂ ਜਿਹੜਾ ਇੱਥੇ ਧਰਨਾ ਲਾਇਆ ਹੈ ਬਹੁਤ ਸਾਰੀਆਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਇਹਦੇ ਵਿੱਚ ਦਸ ਚੁੱਕੀਆਂ ਨੇ ਪੂਰਾ ਨਗਰ ਪੂਰਾ ਇਲਾਕਾ ਕਈ ਪਿੰਡਾਂ ਦੇ ਲੋਕ ਇਹ ਧਰਨੇ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਫੈਕਟਰੀ ਬੰਦ ਰਹੀ ਹੈ ਅਜੇ ਦੁੱਲੇ ਵੇੜਾਂ ਨੂੰ ਵੇੜਾਂ ਦਾ ਕੁਝ ਨਹੀਂ ਵਿਗੜਿਆ ਇਹ ਭਰਾ ਨੂੰ ਵੀ ਅਸੀਂ ਰੋਜ਼ ਹਰ ਰੋਜ਼ ਇੱਥੇ ਜਦੋਂ ਬੋਲਦੇ ਆ ਬੇਨਤੀ ਕਰਦੇ ਆ ਵੀ ਇਹਨੂੰ ਇੱ ਇਹਨੂੰ ਅਸੀਂ ਨਹੀਂ ਚੱਲਣ ਦਵਾਗੇ। ਸਾਖੜੇ ਜਿਵੇਂ ਕਿ ਬਹੁਤ ਬੜਾ ਪਹਿਲਾਂ ਧਰਨਾ ਲੱਗ ਚੁੱਕਿਆ। ਪ੍ਰਸ਼ਾਸਨ ਨੂੰ ਮਿਲ ਵੀ ਚੁੱਕੇ ਨੇ, ਸੈਕਟਰੀ ਦੇ ਆ ਕੇ ਮਿਲਿਆ ਜਾ ਚੁੱਕਿਆ। ਬਈ ਕੋਈ ਮੰਗ ਪੂਰੀ ਨਹੀਂ ਹੋਈ। ਉਹਨਾਂ ਨੂੰ ਕੀ ਲੱਗਦਾ ਕਿ ਹੁਣ ਜਦ ਧਰਨਾ ਲੱਗਿਆ ਇਹਨਾਂ ਕੋਈ ਮੰਗ ਪੂਰੀ ਹੋਵੇਗੀ? ਇਹਦੇ ਆ ਰੋ ਧਰਨੇ ਉਹ ਗੱਲਾਂ 'ਚ ਬਹੁਤ ਫਰਕ ਹੈ। ਅਸੀਂ ਹੁਣ ਡਟ ਗਏ ਕਿਸਾਨ ਜਥੇਬੰਦੀਆਂ ਪਹਿਲਾਂ ਇਹ ਪਿੰਡ ਦੇ ਜਿਹੜੇ ਨਗਰ ਦੇ ਲੋਕਾਂ ਨੇ ਇਹ ਫੈਸਲਾ ਲਿਆ ਸੀ। ਨਹੀਂ, ਕਿਸਾਨ ਜਥੇਬੰਦੀਆਂ ਬੈਠੀਆਂ। ਨਹੀਂ, ਇੱਕ ਜਥੇਬੰਦੀ ਬੈਠੀ ਸੀ ਜਦੋਂ ਉਹਨਾਂ ਨੇ ਵੀ ਗਲਤ ਫੈਸਲਾ ਮੈਂ ਤਾਂ ਪਹਿਲਾਂ ਹੀ ਮੰਨਿਆ ਸੀ ਗਲਤ ਫੈ ਮਸਲਾ ਗੰਭੀਰ ਹੈ ਤੇ ਨੂੰ ਅਸੀਂ ਕਿਸੇ ਵੀ ਕੀਮਤ ਤੇ ਅਸੀਂ ਡਟ ਕੇ ਨਹੀਂ ਪਿੱਛੇ ਹਟਾਂਗੇ ਤੁਹਾਨੂੰ ਦਾਅਵੇ ਨਾਲ ਕਹਿੰਦਾ ਫੈਕਟਰੀ ਬੰਦ ਹੋਊਗੀ ਅੱਜ ਹੋ ਜਾ ਕੱਲ ਹੋ ਜਾ ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਵੀ ਕਿਉਂ ਨੁਕਸਾਨ ਕਰਦੇ ਆ ਲੋਕਾਂ ਦਾ ਨੁਕਸਾਨ ਐਂ ਦੋ ਸਵਾ ਚੌਨਾ ਦਾ ਦੌਰ ਚੱਲ ਰਿਹਾ ਹੈ ਭਾਗਨੀ ਪਾਰਟੀਆਂ ਆ ਰਹੀਆਂ ਨੇ ਕੀ ਸੁਣਾਗਾ ਅਸੀਂ ਇਹ ਤਾਂ ਤਕਰੀਬਨ ਮੈਂ ਕੱਲ ਉਹਨਾਂ ਦੀ ਵਿਚਾਰ ਸਣੀ ਮੇਜਿੰਗ ਹੋਈ ਹੈ ਡਿਪੈਂਡ ਨੇ ਵਾਈ ਕੱਟ ਕਰ ਦਿੱਤਾ ਇਲੈਕਸ਼ਨ ਦਾ ਇੱਕ ਬਹੁਤ ਵੱਡਾ ਲੋਕਤੰਤਰ ਨੂੰ ਕਲੰਕ ਲੱਗਿਆ ਜਿਹੜਾ ਕੱਲ ਇਹਨਾਂ ਲੋਕਾਂ ਨੇ ਦੁਖੀ ਹੋ ਕੇ ਫੈਸਲਾ ਲਿਆ ਇਹ ਕੋਈ ਐਵੇਂ ਫੈਸਲਾ ਨਹੀਂ ਹੈਗਾ ਬਹੁਤ ਵੱਡੀ ਗੱਲ ਹੈ ਇਲੈਕਸ਼ਨਾਂ ਹੋਣ ਲੋਕਤੰਤਰ ਇਹ ਲੋਕ ਕਹਿੰਦੇ ਆਲੇ ਜਿਹੜੇ ਵੋਟਾਂ ਮੰਗਦੇ ਫਿਰਦੇ ਨੇ ਸਾਰੇ ਪਿੰਡ ਨੇ ਕਿ ਸ਼ਾਇਦ ਇਲਾਕਾ ਉਧਰ ਰਤਨਹਾਰੀ ਵਿੱਚ ਵੀ ਇਹੀ ਕੁਝ ਹੋਇਆ ਉੱਥੇ ਬਹੁਤ ਸਾਰੇ ਪਿੰਡਾਂ ਨੇ ਵੋਟਾਂ ਦਾ ਬਾਈਕਾਟ ਕਰਤਾ ਮੇਰਾ ਨਾਮ ਕਰਮਜੀਤ ਸਿੰਘ ਪੁੱਤਰ ਹਰੀ ਸਿੰਘ ਮੈਂ ਇਸ ਪਿੰਡ ਦਾ ਹੀ ਵਸਨੀਕ ਹੁਕ ਮਸਕਾਬਾਦ ਦਾ ਜਿੰਮੇ ਧਰਨਾ ਲੱਗਿਆ ਹੋਇਆ ਕੀ ਕਹਿਣਾ ਚਾਹੁੰਦਾ ਧਰਨਾ ਬਾਰੇ ਧਰਨਾ ਅੱਜ ਦਾ ਨਹੀਂ ਲੱਗਿਆ ਹੋਇਆ ਧਰਨਾ ਤਾਂ ਮੇਰੇ ਹਿਸਾਬ ਨਾਲ ਸਾਲ ਤੇ ਤਕਰੀਬ ਹੋ ਗਿਆ ਸਾਡੇ ਪਿੰਡ ਦੇ ਬੰਦਿਆਂ ਨੂੰ ਹਰਾਸਮੈਂਟ ਹੁੰਦਿਆਂ ਨੂੰ ਕਿਉਂਕਿ ਸਾਡੇ ਪਿੰਡ ਜਿਹੜੀ ਕਿ ਫੈਕਟਰੀ ਲੱਗਦੀ ਆ ਜਿਹਦਾ ਨਾਂ ਕੈਂਸਰ ਫੈਕਟਰੀ ਹੋ ਗਿਆ ਇਹ ਸਾਰੇ ਪੰਜਾਬ ਦੇ ਵਿੱਚੇ ਵੈਸੇ ਰੌਲਾ ਪਿਆ ਹੋਇਆ ਵੋਟਾਂ ਦਾ ਟਾਈਮ ਆ ਹੁਣ ਸਾਰੇ ਪੰਜਾਬ ਦੇ ਵਿੱਚ ਥਾਂ ਥਾਂ ਜਿੱਥੇ ਜਿੱਥੇ ਫੈਕਟਰੀਆਂ ਲੱਗਦੀਆਂ ਨੇ ਧਰਨੇ ਲੱਗਦੇ ਨੇ ਕਿਵੇਂ ਸਾਡੇ ਪਿੰਡ ਦੇ ਬਾਹਰਲੇ ਪਿੰਡਾਂ 'ਚ ਜਿੱਥੇ ਫੈਕਟਰੀਆਂ ਲੱਗੀਆਂ ਜਾ ਕੇ ਦੇਖਿਆ ਵੀ ਇਹ ਪ੍ਰਦੂਸ਼ਣ ਬਹੁਤ ਕਰਦੀ ਆ ਤੇ ਗੰਦਗੀ ਮੱਖੀਆਂ ਬਹੁਤ ਆਉਂਦੀਆਂ ਨੇ ਪਿੰਡ 'ਚ ਬਿਮਾਰੀਆਂ ਫੈਲਣਗੀਆਂ ਇਹਦੇ ਕਰਕੇ ਸਾਡੇ ਪਿੰਡਦਿਆਂ ਨੇ ਧਰਨਾ ਲਾਇਆ ਹੋਇਆ ਵੀ ਇਹ ਫੈਕਟਰੀ ਬੰਦ ਕੀਤੀ ਜਾਵੇ ਪਤਾ ਨਾ ਲੱਗਿਆ ਹੁੰਦਾ ਕਿ ਸੁਣੀ ਕਿਉਂ ਨਹੀਂ ਜਾ ਰਹੀ ਚਲ ਕੇ ਇੰਨੀ ਵਾਰ ਮੰਗਾ ਰੱਖ ਚੁੱਕੇ ਆ ਪ੍ਰਸ਼ਾਸਨ ਨੂੰ ਮਿਲ ਚੁੱਕੇ ਪਤਾ ਨਹੀਂ ਕੀ ਗੱਲ ਹੈ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਦਾ ਬਹੁਤ ਵਧੀਆ ਨਾਂ ਸੀਗਾ ਲੋਕਾਂ ਨੇ ਬੜੀ ਰੀਜ ਨਾਲ ਵੋਟਾਂ ਪਾਈਆਂ ਨੇ ਬਈ ਸਰਕਾਰ ਵਧੀਆ ਬਣ ਗਈ ਲੋਕਾਂ ਦੀਆਂ ਗੱਲਾਂ ਸੁਣੂ ਪਰ ਹਜੇ ਤੱਕ ਸਾਡੇ ਪਿੰਡ ਦੇ ਵਿੱਚ ਨਾ ਕੋਈ ਰਾਜਨੀਤਿਕ ਬੰਦਾ ਆਇਆ ਨਾ ਕੋਈ ਸਰਕਾਰ ਦੇ ਤਰਫ ਤੇ ਕਿਸੇ ਨੇ ਉਹ ਕਰੀਆਂ ਗੱਲਬਾਤ ਕੋਈ ਇਸ ਧਰਨੇ ਨੂੰ ਹਟਾਉਣ ਦੀ ਨਾ ਸਾਡੀ ਮਦਦ ਕਰਨ ਦੀ ਤੇ ਇੱਕ ਪ੍ਰਸ਼ਾਸਨ ਜਰੂਰ ਫਿਰਦਾ ਰਿਹਾ ਪ੍ਰਸ਼ਾਸਨ ਵੀ ਇਹੀ ਗੱਲ ਕਹਿੰਦਾ ਰਿਹਾ ਕਿ ਇਨੂੰ ਲੱਗ ਜਾਣ ਦਿਓ ਬਾਅਦ ਇਹਦੇ ਨੁਕਸਾਨ ਹੋਏ ਫੇਰ ਅਸੀਂ ਦੇਖਾਂਗੇ ਫੇਰ ਕੀਨੇ ਦੇਖਣੇ ਨੇ ਪੰਜਾਬ ਸਰਕਾਰ ਨੇ ਅੱਜ ਤੱਕ ਕੋਈ ਕਿਸੇ ਦੀ ਨਹੀਂ ਆ ਕੇ ਸੁਣੀ ਹੁਣ ਇਹ ਧਰਨਾ ਕਰਤਾ ਚੱਲੇਗਾ ਇਹ ਧਰਨਾ ਤਾਂ ਜੀ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਉਹਨਾਂ ਚਿਰ ਸਾਡੇ ਪਿੰਡਦਿਆਂ ਨੇ ਮਤਵਲ ਕਸਮ ਲੈਵਲ ਤੇ ਹੀ ਕੰਮ ਕਰ ਲਿਆ ਕਸਮੇ ਖਾਲੀ ਵੀ ਅਸੀਂ ਬਹੁਤ ਸਿਆਣੇ ਬੰਦੇ ਨੇ ਜਿਹੜੇ ਬਜ਼ੁਰਗ ਨੇ ਬੈਠੇ ਮਾਤਾਂ ਬੈਠੀਆਂ ਨੇ ਜਵਾਨ ਬੈਠੇ ਨੇ ਆਪਣੇ ਕੰਮਕਾਰ ਛੱਡੀ ਬੈਠੇ ਨੇ ਵੀ ਉਹਨਾਂ ਚਿਰ ਅਸੀਂ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਇਹ ਫੈਕਟਰੀ ਨਹੀਂ ਬੰਦ ਹੁੰਦੀ ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ